ਸ਼ਤਰੀ ਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ ਤਹਿਸੀਲ ਪੈ ਜਾਂਦੀ ਹੈ ਗੋਨਿਆਣਾ ਮੰਡੀ ਤੇ ਜਲਾ ਇਹਨੂੰ ਬਠਿੰਡਾ ਪੈ ਜਾਂਦਾ ਤੇ ਬਿਲਕੁਲ ਗੋਨਿਆਣੇ ਦੇ ਨਾਲ ਦਾ ਪਿੰਡ ਹੀ ਹੈ ਬਠਿੰਡੇ ਤੋਂ ਬਾਜਾਖਾਨਾ ਜਿਹੜਾ ਰੋਡ ਜਾਂਦਾ ਉਸ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾ ਹੈ ਤੇ ਬਾਈ ਕੋਲੇ ਪੰਜ ਨਾਕ ਪਕਾਉ ਆ ਚਾਰ ਗਾਈਆਂ ਤੇ ਇੱਕ ਇਹ ਨੀਲੀ ਰਾਵੀ ਦੇ ਵਿੱਚ ਪੈਂਦੀ ਮੱਝ ਹੈ ਜੀ ਜਿਹੜੀ ਤੁਸੀਂ ਸਾਹਮਣੇ ਮੱਝ ਦੇਖ ਰਹੇ ਹੋ ਇਹ ਮੱਝ ਤੋਕੜ ਆ ਵੀ 2.5 ਮਹੀਨਿਆਂ ਦੇ ਲਗਭਗ ਇਹ ਤਕਰੀਬਨ ਸੂਈ ਨੂੰ ਇਹਨੂੰ ਹੋ ਗਏ ਆਗੇ ਤੇ ਬਾਕੀ ਮੱਝ ਹੈ ਬਹੁਤ ਸੋਹਣੀ ਆਗੀ ਸਿੰਗਾ ਨੋ ਕੱਦ ਕਾਠ ਥਣ ਲੈਵੇ ਦੀ ਸਾਫ ਆਗੀ ਬੱਚਾ ਇਹਦੇ ਹੈਗਾ ਮਗਰ ਕੱਟਾ ਤੇ ਸਾਫ ਸੁਥਰੀ ਹੈਗੀ ਤੇ ਸੰਭੀ ਬਲੀ ਵੀ ਚੰਗੀ ਆ ਬਾਕੀ ਚੰਗਾ ਦੁੱਧ ਤਿਆਰ ਆਗਾ ਤੇ ਸਿੰਗਾ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਤਿੰਨ ਗਾਈਆਂ ਗਈਆਂ ਤਾਜ਼ੀਆਂ ਸੂਈਆਂ ਦੀਆਂ ਤੇ ਇੱਕ ਹੈਗੀ ਆਗੀ ਤੋਕੜ ਸਾਰੀਆਂ ਹੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਆਪਾਂ ਤੇ ਕੱਲੀ ਕੱਲੀ ਨੂੰ ਤੋੜ ਕੇ ਦਿਖਾਵਾਂਗੇ ਰੇਡ ਸਾਰੇ ਪਸ਼ੂਆਂ ਦਾ ਵੀਡੀਓ ਦੇ ਵਿੱਚ ਹੀ ਹੋਊਗਾ ਜਿਹਨੂੰ ਜਿਹੜਾ ਵੀ ਨੱਕ ਪਸੰਦ ਆਉਂਦਾ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਬਈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਣੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦਿੰਨੇ ਆ ਤੇ ਟੋਟਲ ਆਪਾਂ ਸਾਰੀ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਕੱਲੇ-ਕੱਲੇ ਪਸ਼ੂ ਦੀ ਆਪਾਂ A to Z ਡਿਟੇਲ ਲੈ ਕੇ ਦਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਇਓ ਥੋੜਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਆਪਾਂ ਸਾਰੀ ਡਿਟੇਲ ਲੈ ਕੇ ਦਿੰਦੇ ਹਾਂ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਨਾ ਮੰਤਰੀ ਸਿੰਘ ਜੀ ਹਾਂਜੀ ਪਿੰਡ ਭੋਗੜਾ ਨੇੜੇ ਗੋਨਾਂ ਵਾਲਾ ਮੰਡੀ ਜ਼ਿਲ੍ਹਾ ਬਠਿੰਡਾ ਜ਼ਿਲ੍ਹਾ ਬਠਿੰਡਾ ਦਾ ਜੀ ਹਾਂਜੀ ਮੋਬਾਈਲ ਨੰਬਰ ਹੈ ਜੀ 962733001 ਨੰਬਰ ਠੀਕ ਹੈ ਲੋ ਦੋਸਤੋ ਇਹ ਨੰਬਰ ਆ ਬਾਕੀ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੇ ਆਪਾਂ ਮੱਝ ਤੋਂ ਸ਼ੁਰੂ ਕਰਦੇ ਆਂਗੇ ਇਹਦੀ ਬਾਈ ਦੱਸਿਓ ਕੀ ਡਿਟੇਲ ਹੈਗੀ ਇਹਦੀ ਕਿਹੜੇ ਸੂਏ ਇਹ ਸੂਈ ਵੀ ਹੈਗੀ ਇਹ ਬਾਈ ਜੀ ਨੀਲੀ ਰੰਗ ਦੀ ਪੈਂਦੀ ਹੈ ਮਾਤੇ ਨੇ ਹਾਂਜੀ ਠੀਕ ਹੈ ਜੀ ਮਗਰ ਘਟਾ ਦੂਜਾ ਸੂਆ ਸੂਈ ਹੋਈ ਆ ਦੂਜਾ ਸੂਆ ਸੋਈ ਵੀ ਆ ਹਾਂਜੀ 2.5 ਮਿੰਟ ਇਹਨੂੰ ਸੋਈ ਨੂੰ ਹੋਗੇ 2.5 ਮਿੰਟ ਸੋਈ ਨੂੰ ਹੋਗੇ ਹਾਂਜੀ ਤੇ ਦੁੱਧ ਹੁਣ ਕਿੰਨਾ ਹੋ ਬਾਈ ਇਸ ਟਾਈਮ ਦੁੱਧ ਕੰਡੇ ਵਾਲਾ 5 ਕਿਲੋ ਤਿਆਰ ਜਾਈਏ ਚਾਹੇ 10 ਕਿਲੋ ਕੋਈ ਜਮਾ ਤੋਲ ਕੇ ਤਸੱਲੀ ਕਰਕੇ ਰਿਹਾ ਸਕਦਾ ਹਾਂ ਜਿੰਨਾ ਤੇ ਆ ਮਗਰ ਤਸੱਲੀ ਕਰੇ ਠੀਕ ਹੈ ਸੱਲੀ ਕਰਕੇ ਪੀ ਲੂਗਾ ਵੀ 10 ਕਿਲੋ ਕੰਡੇ ਤੇ ਚੜੂਗਾ ਹਾਂਜੀ ਠੀਕ ਹੈ ਤੇ ਇਹ ਦੋਮਾ ਟਾਈਮਾਂ ਦਾ ਹੀ ਆ ਹਾਂਜੀ ਪੰਨ ਪੰਨ ਕਿੱਲੋ ਦੋਨਾਂ ਦੋਨਾਂ ਟਾਈਮ ਮਿਲਦੀ ਹੈ ਹਾਂਜੀ ਦੋਨਾਂ ਟਾਈਮ ਮਿਲਦੀ ਤੇ ਮਿਲਦੀ ਕਿਵੇਂ ਬੱਚੇ ਤੇ ਹੀ ਹੈ ਬਸ ਫੇੜ ਪਾਓ ਬੱਚਾ ਮੂਰੇ ਬੰਦੇ ਤੇ ਅਸੀਂ ਬੱਚਾ ਛੱਲੇ ਨਹੀਂ ਛੱਡਦੇ ਅੱਛਾ ਬੱਚਾ ਮੂਰੇ ਬੰਨ ਕੇ ਬਸ ਫੇੜ ਪਾ ਕੇ ਛੋੜਦੇ ਠੀਕ ਹੈ ਵੀ ਬੱਚਾ ਛੱਡਣ ਦੀ ਲੋੜ ਨਹੀਂ ਹਾਂਜੀ ਠੀਕ ਹੈ ਵੀ ਮਤਲਬ ਮੂਰੇ ਮਤਲਬ ਕਿ ਆਪਾਂ ਬੰਦੇ ਹਾਂ ਨਾ ਕੋਲੇ ਹਾਂ ਬਸ ਜਿਵੇਂ ਖੜਾ ਹੀ ਬੱਚਿਆਂ ਨੂੰ ਬਾਬਾ ਠੀਕ ਹੈ ਵੀ ਇਹਨੂੰ ਐਦਾਂ ਕੋਈ ਚੱਕਰ ਨਹੀਂ ਹੈ ਨਾ ਕੋਈ ਚੱਕਰ ਨਹੀਂ ਹੈ ਠੀਕ ਹੈ ਤੇ ਬੱਚਾ ਤਾਂ ਫਿਰ ਕੱਟਾ ਹੀ ਆ ਹਨਾ ਕੱਟਾ ਵੀ ਠੀਕ ਹੈ ਤੇ ਹੂੰ ਚੋਣ ਜਾਣ ਚ ਕਿਵੇਂ ਆ ਚੋਣ ਇੱਕ ਨ ਥਾਂ ਲੇਵਾ ਕੇ ਮੈਂ ਓਕੇ ਜੇ ਮੈਂ ਸਾਫ ਸੁਥਰੀ ਆ ਸੁਥਰਾ ਜੀ ਤੁਸੀਂ ਚੈੱਕ ਕਰ ਸਕਦੇ ਠੀਕ ਆ ਉਹ ਠੰਡੀ ਸੀ ਲਾਣ ਠੰਡੀ ਸੀ ਲਾ ਠੀਕ ਹੈ ਤੇ ਆਪਾਂ ਮੁੱਲ ਕਿੰਨਾ ਰੱਖਦੇ ਆ ਇਹਦਾ ਇਹਦਾ ਮੁੱਲ ਬਈ 1 ਲੱਖ 50000 1 ਲੱਖ 50000 ਮੁੱਲ ਮੌਕੇ ਤੇ ਮਾਣ ਮੌਕੇ ਤੇ ਥੋੜਾ ਘਾਣਾ ਮਾਣਤਨ ਹੋ ਜਾਊਗਾ ਹਨਾ ਠੀਕ ਹੈ ਤੇ ਲੈ ਵੀ ਤੋਰ ਕੇ ਦਿਖਾ ਦੇ ਇਹਨੂੰ ਲੈ ਵੀ ਦੋਸਤੋ ਡਿਟੇਲ ਤਕਰੀਬਨ ਆਪਾਂ ਇਹ ਸਾਰੀ ਲੈ ਦਿੱਤੀ ਹੈਗੀ ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ ਤੇ ਮੱਝ ਸਿੰਘ ਮੱਝ ਦੀ ਸਿੰਘਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਬਹੁਤ ਚੰਗੀ ਆਗੀ ਕੱਦ-ਕਾੜ ਵੀ ਚੰਗੇ ਦੇ ਵਿੱਚ ਆ ਵੇ ਰਵੀ ਚੰਗੀ ਆ ਤੇ ਥਾਣ ਲੈ ਵੀ ਦੀ ਆ ਜਮਾ ਪੂਰੀ ਸਾਫ ਆ ਥਾਣਾ ਚ ਪਿੱਥੀ ਬਹੁਤ ਚੰਗੀ ਆ ਤੇ ਅੱਖਾਂ ਦੇ ਵਿੱਚ ਵੀ ਜਵਾਬ ਹੈਗੇ ਆਗੇ ਤੇ ਬਾਕੀ ਨੀਲੀ ਰਾਵੀ ਦੇ ਤੁਸੀਂ ਚੰਗੇ ਸੀਮਨ ਲਵਾ ਕੇ ਤੇ ਇਹ ਤੋਂ ਬੱਚੇ ਤੁਸੀਂ ਨੀਲੀ ਰਾਵੀ ਦੇ ਬਹੁਤ ਵਧੀਆ ਲੈ ਸਕਦੇ ਹੋ ਤੇ ਬੱਚੇ ਪੂਰੇ ਵਧੀਆ ਪਾਉਗੇ ਮੇਰੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਮੇਰਾ ਕੱਦ 6 ਫੁੱਟ ਹੈ ਹਾਂਜੀ ਤੇ ਮੇਰੇ ਅਸੀਂ ਮੋਢੇ ਤੱਕ ਆਉਂਦੀ ਹੈ ਥਾਂ ਕੱਦ ਚੰਗੇ ਜ ਆ ਹਨ ਹਾਂ ਕੱਦ ਚੰਗੇ ਨੇ ਹੂੰ ਕਿਉਂਕਿ ਤੁਹਾਡਾ ਕੱਦ ਆਪਦੇ ਹੀ ਜ਼ਿਆਦਾ ਹੈ ਨਾ ਹਾਂਜੀ ਤੇ ਬਾਕੀ ਦੋਸਤੋ ਇੱਥੇ ਆ ਕੇ ਤਸੱਲੀ ਕਰਿਓ ਤੇ ਮਾਜੂਦ ਸੁਖ ਨੰਨਦਨ ਵਾਲੀ ਨਹੀਂ ਹੈਗੀਗੀ ਤੇ ਤੁਹਾਨੂੰ ਚੰਗੀ ਲੱਗੇਗੀ ਹਰੇਕ ਪੱਖ ਤੋਂ ਤੇ ਤੁਸੀਂ ਮੁੜੋਗੇ ਨਹੀਂ ਤੇ ਚੰਗੀ ਹੈਗੀ ਬਾਕੀ ਸਾਰੇ ਪੱਖਾਂ ਦੀ ਸਾਫ ਸੁਥਰੀ ਹੈ ਮਾਰਕਿੰਗ ਵੀ ਚੰਗੀ ਹੈਗੀ ਤੇ ਬਾਕੀ ਤਸੱਲੀ ਤੁਸੀਂ ਆਪ ਕਰਨੀ ਹੈਗੀ ਤੇ ਬੈਕ ਸਾਈਡ ਤੋਂ ਥਾਣ ਦੇਖ ਸਕਦੇ ਹੋ ਥਾਣ ਵੀ ਬਹੁਤ ਜ਼ਿਆਦਾ ਚੰਗੇ ਆ ਜੀ ਉਪਰਾ ਕਰਕੇ ਥੋੜਾ ਜਿਹਾ ਮੈਂ ਥੋੜਾ ਹਰਦੀ ਹੈਗੀ ਕੋਈ ਚੱਕਰ ਨਹੀਂ ਹੈ ਇਹਨੂੰ ਠੰਡੀ ਸੀਲ ਹੈਗੀ ਦੁਆਰੇ ਤੁਸੀਂ ਫੇਰ ਦੇਖ ਸਕਦੇ ਹੋ ਤੇ ਬਾਕੀ ਬੱਚਾ ਇਹ ਕੱਟਾਗਾ ਤੇ ਅੱਜ ਉਸ ਤੋਂ ਬਾਅਦ ਤੁਹਾਨੂੰ ਆਪਾਂ ਗਾਈਆਂ ਦਿਖਾਉਨੇ ਆ ਲੋ ਵੀ ਇਧਰੋਂ ਆਪਾਂ ਇਸ ਗਾਂ ਤੋਂ ਸ਼ੁਰੂ ਕਰਦੇ ਆਂ ਤੇ ਕੱਲੀ ਕੱਲੀ ਗਾਂ ਦੀ ਆਪਾਂ ਡਿਟੇਲ ਪੁੱਛਦੇ ਜਾਵਾਂਗੇ ਤੇ ਇਹਦੀ ਬਾਈ ਕੀ ਡਿਟੇਲ ਹੈਗੀ ਇਹ ਬਾਈ ਦੀ ਤੀਜਾ ਸੂਆ ਸੁਈ ਹੋਈ ਆ ਤੀਜਾ ਸੂਆ ਸੁਈ ਵੀ ਆ ਹਾਂਜੀ ਇਹਨੂੰ ਸੂਈ ਨੂੰ 15 ਤੋਂ 16 ਦਿਨ ਹੋ ਗਏ ਆ 15 16 ਦਿਨ ਸੂਈ ਨੂੰ ਹੋ ਗਏ ਹਾਂਜੀ 23 ਕਿਲੋ ਦਾ ਦੁੱਧ ਤਿਆਰ ਆ ਇਸ ਟਾਈਮ ਕੰਡੇ ਵਾਲਾ 23 ਕਿਲੋ ਇਸ ਟਾਈਮ ਜਮਾ ਕੰਡੇ ਵਾਲਾ ਤਿਆਰ ਆ ਹਾਂਜੀ ਇਹਦੇ ਮਗਰ ਸੀਗਾ ਬੱਚਾ ਹਾਂਜੀ ਉਹ ਰਾਤ ਨੂੰ ਡੈਥ ਹੋ ਗਈ ਜਾਨੀ ਕੀ ਰਾਤ ਡੈੱਡ ਹੋ ਗਈ ਅੱਛਾ ਬੱਚਾ ਐਕਸਪਾਇਰ ਹੋ ਗਿਆ ਐਕਸਪਾਇਰ ਹੋ ਗਿਆ ਠੀਕ ਹੈ ਤੇ ਚੋੜ ਜਾਣ ਚ ਕਿਵੇਂ ਆ ਚੋੜ ਚ ਇੱਕ ਨੰਬਰ ਆ ਜੀ ਬੱਚੇ ਤਾਂ ਕੋਈ ਚੱਕਰ ਨਹੀਂ ਆ ਨਾ ਕੋਈ ਚੱਕਰ ਨਹੀਂ ਆ ਠੰਡੀ ਸੀਲ ਹਾਂਜੀ ਠੀਕ ਆ ਉਹ ਗਾਮਾ ਹੁੰਦਾ ਵੈਸੇ ਘਾਟੀ ਹੁੰਦਾ ਨਾ ਹਾਂਜੀ ਠੀਕ ਆ ਇਹਦਾ ਮੁੱਲ ਜੀ ਇਹਦਾ ਇਹਦਾ ਮੁੱਲ ਹੈਗਾ ਜੀ 82 ਆ 82000 ਹਾਂਜੀ ਮੌਕੇ ਤੇ ਹੋ ਜੂ ਇਹਦੇ ਜੋ ਵੀ ਹੈ ਨਾ ਮੰਨਤਨ ਹੋ ਜੂ ਠੀਕ ਆ ਤੇ ਇਹਨੂੰ ਖੋਲ ਦੇ ਭਾਈ ਦੋਸਤੋ 82000 ਇਹਦਾ ਮੁੱਲ ਲਗਾ ਮੌਕੇ ਤੇ ਮਾਨਤਨ ਹੋ ਜੂਗਾ ਤੇ 23 ਲੀਟਰ ਤਿਆਰ ਆਗਾ ਬਾਕੀ ਤੁਸੀਂ ਆਈ ਤਸੱਲੀ ਕਰਕੇ ਖਰੀਦ ਸਕਦੇ ਹੋ ਬੱਚਾ ਬਾਈ ਨੇ ਦੱਸ ਹੀ ਦਿੱਤਾ ਵੀ ਐਕਸਪਾਇਰ ਹੋ ਗਿਆ ਤੇ ਵੈਸੇ گاਮਾਂ ਨੂੰ ਕੋਈ ਐਡਾ ਚੱਕਰ ਨਹੀਂ ਹੁੰਦਾਗਾ ਫੇਸ ਕੁਆਲਟੀ ਬਾਡੀ ਵੰਤਰ ਦੀ ਬਹੁਤ ਚੰਗੀ ਹੈਗੀ ਬਾਕੀ ਥਾਣਾ ਦੀ ਸਾਫ ਸੁਥਰੀ ਆ ਥਾਣ ਬਹੁਤ ਵਧੀਆ ਹੈਗਾ ਇੱਕੋ ਜਿਹਾ ਥਾਣਾ ਹੈ ਤੇ ਥਾਣ ਲੈ ਵੀ ਦੀ ਵੀ ਪੂਰੀ ਸਾਫ ਹੈ ਤੇ ਬਾਕੀ ਬਈ ਚਵਾਈ ਕਿਦੋਂ ਹੋਈ ਹੈ ਕਦੀ ਚਵਾਈ ਚਵਾਈ ਮਤਲਬ ਸਵੇਰੇ ਕਦੋਂ ਚਈਆ ਸਵੇਰੇ ਬਸ 6:30 ਵਜੇ ਚਵਾਈ ਕਰਦੇ ਆ ਅਸੀਂ 6:30 ਹਾਂਜੀ ਫਿਕਸ ਪਾਵੇਂ ਆ ਸਾਰਿਆਂ ਦੇ ਸ਼ਾਮ ਨੂੰ ਵੀ 8:00 ਵਜੇ ਸ਼ਾਮ ਨੂੰ ਵੀ 8:00 ਵਜੇ ਠੀਕ ਆ ਤੇ 6 ਵਜੇ ਤਕਰੀਬਨ ਦੋਸਤੋ ਚਵਾਈ ਹੋਈ ਵੀ ਆ ਜੀ ਉਹਦੇ ਹਿਸਾਬ ਨਾਲ ਤੁਸੀਂ ਜੱਜ ਕਮੈਂਟ ਜੱਜਮੈਂਟ ਲਾ ਲਿਓ ਤਕਰੀਬਨ ਹੁਣ ਟਾਈਮ ਹੋਇਆ ਹੋਊਗਾ ਮੇਰੇ ਖਿਆਲ ਨਾਲ ਦੋ ਕ ਦਾ ਟਾਈਮ ਹੋਇਆ ਹੋਊਗਾ ਤੇ ਹਜੇ ਹਵਾਨੇ ਭਰਨੇ ਆਗੇ ਕਿਉਂਕਿ 6 ਵਜੇ ਚਵਾਈ ਹੋਣੀ ਆਗੀ ਤੇ ਬਾਕੀ ਤੁਹਾਨੂੰ ਆਪਾਂ ਨੇੜੋਂ ਦਿਖਾ ਦਿੰਨੇ ਆ ਇੱਕ ਵਾਰੀ ਤੇ ਇਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ ਥਾਂਲੇ ਵੀ ਬੜੀ ਸਾਫ਼ ਸੁਥਰੀ ਹੈਗੀ ਤੇ ਬਾਕੀ ਤੁਸੀਂ ਅੱਜ ਤਸੱਲੀ ਕਰਕੇ ਖਰੀਦਣੀ ਹੈਗੀ ਬਾਡੀ ਵੰਤਰ ਦੀ ਵੀ ਚੰਗੀ ਹੈਗੀ ਦੇਖ ਸਕਦੇ ਹੋ ਤੁਸੀਂ ਤੇ ਇਸ ਵਾਰ ਆਪਾਂ ਅਗਲੀ ਡਿਟੇਲ ਪੁੱਛਦੇ ਆ ਇਹਦੀ ਕੀ ਡਿਟੇਲ ਆ ਬਾਈ ਇਹ ਬਾਈ ਜੀ ਦੂਜਾ ਸੂਆ ਸੂਈ ਹੋਈ ਆ ਅੱਛਾ ਇਹ ਦੂਜਾ ਸੂਆ ਸੂਈ ਵੀ ਆ ਹਾਂਜੀ ਠੀਕ ਹੈ ਇਹ ਸੋਈ ਬਸ ਦੇਸੀ ਆ ਆਪਾਂ ਲਈ ਸੀਗੀ ਗਾਂ ਪਰ ਆਪਣੀ ਪੂਰੀ ਤਸੱਲੀ ਹੈ ਇਸ ਨੇ ਆਏ ਨੇ ਕੋਈ ਲਾਂਬੇ ਵਾਲਾ ਕੰਮ ਨਹੀਂ ਹੋਊਗਾ ਮਗਰ ਇਹਦੇ ਬੱਚੀ ਆ ਇਹਦੇ ਮਗਰ ਬੱਚੀ ਆ ਹਾਂਜੀ ਬੱਚੀ ਆ ਜਿਹੜੀ ਬੱਚੀ ਆ ਹਨਾ ਕਾਲੇ ਰੰਗ ਚ ਹਾਂਜੀ ਬਾਈ ਆਹ ਆ ਦੋਸਤੋ ਬੱਚੀ ਆ ਇਹਦੇ ਮਗਰ ਬਲੈਕ ਰੰਗ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਸੋਹਣੀ ਬੱਚੀ ਹੈਗੀ ਤੇ ਸੂਈ ਨੂੰ ਬਾਈ ਕਿੰਨੇ ਦਿਨ ਹੋ ਗਏ ਨੂੰ ਅੱਜ ਬਾਈ ਸੂਈ ਨੂੰ ਪੰਜਵਾਂ ਦਿਨ ਹੈ ਜੀ ਪੰਜਵਾਂ ਦਿਨ ਆ ਹਾਂਜੀ ਬੋ ਇਹ ਥੱਲੇ 12 ਕਿਲੋ ਤਿਆਰ ਹੈ ਜੀ ਬੋਲਾ 12 ਕਿਲੋ ਇਸ ਵਕਤ ਤਿਆਰ ਆ ਹਾਂਜੀ ਠੀਕ ਆ ਕਿੰਨਾ ਪਾ ਸਕਦੀ ਆ ਦੁੱਧ ਪਾ ਦੋ ਜੀ 17-18 ਕਿਲੋ 17-18 ਲੀਟਰ ਪਾ ਦੂਗੀ ਹਾਂਜੀ ਬਈ ਠੀਕ ਆ ਤੇ ਚੋਣ ਚਾਂਚ ਕਿਵੇਂ ਆ ਚੋਣ ਚਾਂਚ ਇੱਕ ਨੰਬਰ ਆ ਬਈ ਓਕੇ ਜਮ ਸਾਰ ਜਮ ਓਕੇ ਆ ਥਾਣਾ ਦੇ ਵੀ ਦੱਲ ਠੀਕ ਆ ਮੋਲੇ ਦਾ ਤੇ ਬਾਈ ਇਹਦਾ ਰੇਟ ਆਪਾਂ ਕਿੰਨਾ ਰੱਖਿਆ ਇਹਦਾ ਰੇਟ ਬਾਈ ਹੈਗਾ 58000 ਜੀ 58000 ਹਾਂਜੀ ਮੌਕੇ ਤੇ ਮਾਨ ਤਾ ਠੀਕ ਆ ਮੌਕੇ ਦੇ ਜੋ ਵੀ ਹੋ ਜੂਗਾ ਨਾ ਹਾਂਜੀ ਠੀਕ ਆ ਲੈ ਵੀ ਇਹਨੂੰ ਵੀ ਤੋੜ ਦੇ ਬਹੁ ਵਿਦੋਸੋ ਤਰਦੀਨ ਉਸੇ ਨੂੰ ਵੀ ਚੈੱਕ ਕਰ ਸਕਦੇ ਹੋਗੇ ਕੱਦ ਦੇ ਵਿੱਚ ਚੰਗੀ ਹੈਗੀ ਤੇ ਬਾਕੀ ਥਾਣਾ ਦੀ ਸਾਫ ਸੁਥਰੀ ਆ ਦੇਵਾ ਦੇਵਾ ਵੀ ਵਧੀਆ ਹੈਗਾ ਤੇ ਇਹਦੀ ਫੈਟ ਚੰਗੀ ਹੁੰਦੀ ਉਹ ਹਨਾ ਹਾਂਜੀ ਭਾਈ ਜੀ ਕਿਉਂਕਿ ਦੁੱਧ ਕ੍ਰੋਸ ਦੇ ਵਿੱਚ ਕਰਕੇ ਤੇ ਦੁੱਧ ਇਹਨਾਂ ਦਾ ਬਹੁਤ ਵਧੀਆ ਹੁੰਦਾ ਸੰਘਣਾ ਘਰੇ ਵਰਤਨ ਨੂੰ ਵੀ ਚੰਗਾ ਜੇ ਆਪਾਂ ਡੈਰੀ ਤੇ ਪਾਉਣਾ ਤਾਂ ਤਾਂ ਵੀ ਇਹਦੀ ਫੈਟ ਬਹੁਤ ਵਧੀਆ ਹੁੰਦੀ ਹੈ ਜੀ ਤੇ ਬਾਕੀ ਤੁਹਾਨੂੰ ਆਪਾਂ ਥਾਣ ਦਿਖਾ ਦਿੰਨੇ ਆ ਥਾਣ ਬਹੁਤ ਵਧੀਆ ਹੈ ਬਸ ਮਾਅ ਕਰਕੇ ਬਹੁਤ ਚੰਗਾ ਥਾਣ ਕੱਢਦੀ ਹੋਊਗੀ ਤੇ ਬਾਕੀ ਸਪੇਸ ਵੀ ਚੰਗੀ ਹੈਗੀ ਤੇ ਬਾਕੀ ਤੁਹਾਨੂੰ ਦੱਸਿਆ ਵੀ ਆ ਵੀ ਚੋਈਆਂ ਵਾਂਗ ਉਹਦੇ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ ਤੇ ਥਾਂ ਬਹੁਤ ਜ਼ਿਆਦਾ ਵਧੀਆ ਗਈ ਤੇ ਇਸ ਤੋਂ ਬਾਅਦ ਆ ਗਈ ਇਹਦੀ ਕੀ ਡਿਟੇਲ ਆ ਬਈ ਇਹ ਬਾਈ ਜੀ ਪਹਿਲਾਂ ਸੂਆ ਸੁਈ ਹੋਈ ਆ ਅੱਛਾ ਪਹਿਲਾਂ ਸੂਆ ਸੁਈ ਵੀ ਆ ਹਾਂਜੀ ਇਹ ਆਪਾਂ ਗਰੀਬ ਘਰੋਂ ਲਈ ਸੀਗੀ ਅੱਛਾ ਜੀ ਤੇ ਇਹ ਬਸੇ ਨਸੀਆ ਥੋੜੀ ਜਿਹੀ ਦੁੱਧ ਨੂੰ ਬਹੁਤ ਵਧੀਆ ਦੁੱਧ ਦਾ ਹੈਗਾ ਇਸ ਟਾਈਮ 10 ਕਿਲੋ ਤਿਆਰ ਹੈ ਜੀ 10 ਕਿਲੋ ਤਿਆਰ ਹੈ ਹਾਂਜੀ ਦੋਨੇ ਟਾਈਮ ਮਿਲਦੀ ਹੈ ਦੋਨੇ ਟਾਈਮ ਮਿਲਦੀ ਹੈ ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਕਿੰਨਾ ਹੋ ਗਿਆ ਜੀ ਸਵਾ ਦੋ ਮਹੀਨੇ ਸਵਾ ਦੋ ਮਹੀਨੇ ਹਾਂਜੀ ਭਾਈ ਜੀ ਠੀਕ ਹੈ ਤੇ ਗੱਬਣ ਤਾਂ ਨਹੀਂ ਹੋਈ ਹੋਣੀ ਆ ਜਨਾ ਨਹੀਂ ਗੱਬਣ ਨਹੀਂ ਠੀਕ ਹੈ ਤੇ ਬੱਚਾ ਸੀਗਾ ਇਹਦਾ ਬੱਚਾ ਵੀ ਐਕਸਪਾਇਰਡ ਹੈ ਠੀਕ ਹੈ ਬੱਚਾ ਬੱਚਾ ਸੀਗਾ ਹਾਂਜੀ ਉਹ ਐਕਸਪਾਇਰ ਹੋ ਗਿਆ ਤੇ ਮਿਲਦੀ ਕਿਵੇਂ ਆ ਓਕੇ ਜੀ ਬਸ ਚਾਟ ਪਾ ਕੇ ਨਿਆਣਾ ਪਾ ਕੇ ਮਿਲਤੰਦੀ ਹੈ ਹਾਂ ਠੀਕ ਹੈ ਉਵੇਂ ਕੋਈ ਚੱਕਰ ਨਹੀਂ ਨਹੀਂ ਜੀ ਤੇ ਕਿਵੇਂ ਚਵਾਈ ਚ ਪਈ 78 ਨੰਬਰ ਆ ਜੀ ਥਣਾ ਨੋਕੇ ਜਮ ਜਮਦਾਰਾ ਨਹੀਂ ਠੀਕ ਹੈ ਤੇ ਇਹਦਾ ਮੁੱਲ ਇਹਦਾ ਮੁੱਲ 28000 ਆ ਜੀ ਇਹਦਾ 28000 ਹਾਂਜੀ ਠੀਕ ਹੈ ਇਹਦੀ ਵੀ ਹੋ ਜਾ ਮੌਕੇ ਤੇ ਨਾ ਹਾਂਜੀ ਮੰਨਤਾਂ ਹੋ ਜੀ ਠੀਕ ਹੈ ਖੋਲਣੀ ਇਹ ਨੂੰ ਲੋ ਵੀ ਦੋਸਤੋ ਪਹਿਲਾ ਸੁਆ ਇਹ ਸੁਈ ਵੀ ਹੈਗੀ ਕੱਦ-ਕਾੜ ਦੇ ਵਿੱਚ ਚੰਗੀ ਹੈਗੀ 10 ਲੀਟਰ ਦੁੱਧ ਤਿਆਰ ਆਗਾ ਥਾਂ ਲੇ ਵਧੀਆ ਵੀ ਸਾਫਾ ਵੀ بس ਥੋੜੀ ਜਿਹੀ ਲੱਸੀ ਕੋਈ ਹੈ ਜਿਵੇਂ ਬਾਈ ਨੇ ਦੱਸਿਆਗਾ ਕਿ ਕਿਉਂਕਿ ਉਹੇ ਜੇ ਘਰੋਂ ਆਈ ਵੀ ਹੈਗੀ ਤੇ ਸੇਵਾ ਨਾ ਇਹਨੇ ਥੋੜੇ ਟਾਈਮ ਦੇ ਵਿੱਚ ਇਹਨੇ ਵਧੀਆ ਬਣ ਜਾਣਾ ਬਾਕੀ ਦੁੱਧ ਵੀ ਵਧਾ ਸਕਦੀ ਹੈ ਜੀ ਆਪਾਂ ਸੇਵਾ ਕਰਾਂਗੇ ਤੇ ਇਹਨਾਂ ਦੁੱਧ ਤਿਆਰ ਕਰਨਾ ਬਾਈ ਨੇ ਦੱਸਿਆ ਤੇ ਬਾਕੀ ਸਾਫ ਸੁਥਰੀ ਹੈਗੀ ਦੇਖ ਸਾਦੇ ਤੁਸੀਂ ਥਾਂ ਥੋੜੇ ਚੰਗੇ ਹੈਗੇ ਬਸ ਮਾਅ ਕਰਕੇ ਉਮੀਦ ਹੈ ਇਹ ਵੀ ਥਾਂ ਵਧੀਆ ਕੱਢਦੀ ਹੋਊਗੀ ਸਾਂਢਣ ਚੰਗੇ ਆ ਵਧੀਆ ਥੋੜੇ ਜਿਹਾ ਸਿੰਗ ਆ ਬਸ ਫੋਟਾਂ ਫੁੱਟੀਆਂ ਮੰਗਾਓ ਵੀ ਤੇ ਵੈਸੇ ਚੰਗੀ ਆ ਸਾਫ ਸੁਥਰੀ ਆ ਗਈ ਤੇ ਉਸ ਤੋਂ ਬਾਅਦ ਆਪਾਂ ਇਧਰ ਲਾਸਟ ਤੇ ਇਸ ਗਾਂ ਬਾਰੇ ਡਿਟੇਲ ਲੈਂਦੇ ਆ ਸਾਰੀ ਤੇ ਇਹਦੀ ਬਾਈ ਕੀ ਡਿਟੇਲ ਆ ਗਈ ਇਹ ਬਾਈ ਜੀ ਤੀਜਾ ਸੂਰਾ ਸੂਈ ਆ ਤੀਜਾ ਸਵਾ ਸੂਈ ਵੀ ਆ ਹਾਂਜੀ ਕਿੰਨੇ ਦਿਨ ਹੋ ਗਏ ਹਾਂਜੀ ਕਿੰਨੇ ਦਿਨ ਹੋ ਗਏ ਅੱਜ ਨੂੰ 4 ਦਿਨ ਹੋ ਗਏ ਸੂਈ ਨੂੰ 4 ਦਿਨ ਸੂਈ ਬੋਲਾਜ ਹੀ ਆ ਬੋਲਾ ਕਿੰਨਾ ਖੋਊਗਾ ਹੁਣ 16 ਕਿਲੋ ਬੋਲਾ ਜੇ ਸਵੇਸਤ 16 ਕਿਲੋ ਬੋਲਾ ਤਿਆਰ ਆ ਹਾਂਜੀ ਠੀਕ ਆ ਆਸਮੀ ਦਾ ਦੁੱਧ ਪਾਉਗੀ ਇਹ 27 22 ਲੀਟਰ ਪਾ ਦੇ ਬਾਕੀ ਸੇਵਾ ਦਾ ਠੀਕ ਆ ਵੀ 27 22 ਦੀ ਆਪਾਂ ਨੂੰ ਉਮੀਦ ਆ ਹਾਂਜੀ ਬਾਕੀ ਦਾ ਫਿਰ ਸੇਵਾ ਦੀ ਹੁੰਦਾ ਹਨਾ ਹਾਂਜੀ ਭਾਈ ਜੀ ਵੱਧ ਵੀ ਅਗਲਾ ਕੱਢ ਸਕਦਾ ਹਾਂਜੀ ਤੇ ਜੇ ਸੇਵਾ ਘੱਟ ਕਰਨੀ ਤਾਂ ਕੀਰ ਕੱਟ ਵੀ ਰਹਿ ਜਾਂਦਾ ਹਨਾ ਹਾਂਜੀ ਇਹਦੇ ਮਗਰ ਹੈਗਾ ਜੀ ਬੱਚਾ ਹਾਂਜੀ ਉਹ ਲਾਲ ਰੰਗ ਦਾ ਖੜਾ ਹੈ ਇਹਦੇ ਮਗਰ ਬੱਚਾ ਹੈਗਾ ਹਾਂਜੀ ਜਿਹੜਾ ਇੱਧਰ ਖੜਾ ਹੈਗਾ ਇਹੇ ਦੋਸਤੋ ਬੱਚਾ ਤੁਸੀਂ ਦੇਖ ਸਕਦੇ ਹੋ ਇਸ ਗਾਂ ਦਾ ਤੇ ਇਹ ਜਿਹੜੀ ਬੱਚੀ ਹੈ ਤੁਹਾਨੂੰ ਪਹਿਲਾਂ ਆਪਾਂ ਜਿਹੜੀ ਗਾਂ ਦਿਖਾਈ ਸੀਗੀ ਉਸ ਦੀ ਹੈ ਜੀ ਚੌਣ ਚਾਂਦ ਕਿਵੇਂ ਬਾਈ ਬਹੁਤ ਵਧੀਆ ਜੀ ਓਕੇ ਜਮ ਹਾਂਜੀ ਬਾਈ ਜੀ ਮੋਟੇ ਥਾਣਾ ਵਧੀਆ ਠੀਕ ਹੈ ਇਹਦਾ ਮੁੱਲ ਹੈਗਾ ਜੀ 85 ਦਾ ਇਹਦਾ ਮੁੱਲ 85 ਹਾਂਜੀ ਇਹ ਚੋ ਇਮਾਨਦਾਨ ਹੋ ਜੂ ਖਾਨਤਨ ਹੋ ਜੂ ਜੀ ਠੀਕ ਹੈ ਰੋਈ ਦੋਸੇ ਦਾ ਮੁੱਲ ਹੈਗਾ 85000 ਬਾਕੀ ਮੌਕੇ ਤੇ ਮਾਨਤਾਣ ਹੋ ਜਾਊਗਾ ਤਾਜੀ ਸੂਈ ਆ ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਦੱਸ ਹੀ ਦਿੱਤੀ ਹੈਗੀ ਜਿੰਨਾ ਬੌਲਾ ਤਿਆਰ ਆ ਮੋੜ ਦਾ ਤੇ ਦੁੱਧ ਦੀ ਮੀਤ ਇਹ ਤੋਂ ਚੰਗੀ ਆਗੀ ਬਾਕੀ ਸੇਵਾ ਦੇ ਉੱਤੇ ਹੁੰਦਾ ਬਾਕੀ ਸਪੇਸ ਥੋੜੀ ਐ ਭਾਲਾਂ ਕਰੀ ਬੈਠੀ ਆ ਹਾਂਜੀ ਭਾਲਾਂ ਜਾਣਾ ਹਾਂਜੀ ਭਾਲਾਂ ਠੀਕ ਐ ਤੇ ਬਾਕੀ ਮਿਲਕ ਵੇਨ ਚੰਗੀ ਆਉਂਦੀ ਆ ਦੇਖ ਸਕਦੇ ਹੋ ਤੁਸੀਂ ਤੇ ਸਪੇਸ ਵੀ ਬਹੁਤ ਆ ਥਣ ਵੀ ਚੰਗੇ ਆਗੇ ਮੋਟੇ ਆਗੇ ਵਧੀਆ ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਤਕਰੀਬਨ ਸਾਰੇ ਪਸ਼ੂਆਂ ਦੀ ਲੈਤੀ ਹੈਗੀ ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਤੇ ਤੁਸੀਂ ਆ ਵੀ ਤਸੱਲੀ ਕਰਕੇ ਖਰੀਦ ਸਕਦੇ ਹੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਇੱਥੇ ਆ ਕੇ ਤਸੱਲੀ ਕਰਿਓ ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀਗੀ ਤੇ ਤੁਸੀਂ ਆ ਵੀ ਤਸੱਲੀ ਕਰਕੇ ਤੇ ਇਹਨਾਂ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਇੱਕ ਵਾਰੀ ਤੁਹਾਨੂੰ ਆਪਾਂ ਐਡਰੈਸ ਬਾਈ ਤੁਹਾਨੂੰ ਕਨਫਰਮ ਕਰਾ ਦਿੰਨੇ ਆ ਤੇ ਨੰਬਰ ਬੁਲਾ ਦਿੰਨੇ ਐ ਐਡਰੈਸ ਤੇ ਬਾਈ ਨੰਬਰ ਇੱਕ ਵਾਰੀ ਬੋਲ ਦਿਓ ਨਾਮ ਮਨਪ੍ਰੀਤ ਸਿੰਘ ਨੇੜੇ ਗੁੰਨੇਣਾ ਮੰਡੀ ਜ਼ਿਲ੍ਹਾ ਬਠਿੰਡਾ ਠੀਕ ਹੈ ਉਹ ਐ ਨੰਬਰ ਹੈ 9627330089 962733099 ਠੀਕ ਹੈ ਜੀ ਹਾਂਜੀ ਲੋ ਵੀ ਦੋਸਤੋ ਇਸ ਨੰਬਰ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ ਵੀਡੀਓ ਚ ਐਂਡ ਤੱਕ ਜਾਣ ਲਈ ਸਾਰੇ ਭਰਾਵਾਂ ਦਾ ਧੰਨਵਾਦ